ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਬੀਬੀ ਵਾਲਾ ਚੌਂਕ ਵਿੱਚ ਪੁਲ ਦੇ ਥੱਲੇ ਵੱਡੀ ਗਿਣਤੀ ਵਿੱਚ ਜਿਹੜੇ ਮੁਲਾਜ਼ਮ ਆ ਮੋਟਰਸਾਈਕਲ, ਸਕੂਟਰ ਖੜੇ ਕਰਕੇ ਚਲੇ ਜਾਂਦੇ ਸਨ, ਜਿਸ ਦੇ ਨਾਲ ਟ੍ਰੈਫਿਕ ਦੀ ਸਮੱਸਿਆ ਆਉਂਦੀ ਸੀ ਅਤੇ ਨਾਲ ਹੀ ਪਤਾ ਨਹੀਂ ਸੀ ਚੱਲਦਾ ਵੀ ਉਹ ਕਿਸ ਦੇ ਹਨ, ਕਿਉਂਕਿ ਉੱਥੇ ਕੋਈ ਗਲਤ ਅਨਸਰ ਵੀ ਖੜਾ ਕਰ ਸਕਦਾ ਸੀ ਅਤੇ ਚੋਰੀ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਸੀ, ਜਿਸ ਦੇ ਸਬੰਧ ਵਿੱਚ ਡੀਐਸਪੀ ਸਿਟੀ ਟੂ ਗੁਰਪ੍ਰੀਤ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਨੀਅਰ ਅਫਸਰਾਂ ਨਾਲ ਤਾਲਮੇਲ ਕਰਕੇ ਉਪਰੋਕਤ ਜਿਹੜੇ ਵਹੀਕਲ ਖੜੇ ਸੀ, ਜਿਨ੍ਹਾਂ ਵਿੱਚ ਪੰਦਰਾਂ ਦੇ ਕਰੀਬ ਐਕਟਿਵਾ ਸਨ, ਚੌਵੀ ਦੇ ਕਰੀਬ ਮੋਟਰਸਾਈਕਲ ਸਨ ਤੇ ਕੁਝ ਫੋਰ ਵੀਲਰ ਅਤੇ ਸਕੂਟਰ ਵੀ ਸਨ, ਜਿਨ੍ਹਾਂ ਨੂੰ ਸਾਰਿਆਂ ਨੂੰ ਟੋਅ ਕਰਕੇ ਥਾਣਾ ਕੈਂਟ ਵਿਖੇ ਲਿਆਂਦਾ ਗਿਆ ਤੇ ਹੁਣ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਚਲਾਨ ਵੀ ਕੁਛ ਕੁ ਦੇ ਕੱਟੇ ਗਏ ਨੇ। ਡੀਐਸਪੀ ਸਿਟੀ ਟੂ ਗੁਰਪ੍ਰੀਤ ਸਿੰਘ ਦਾ ਕੀ ਕਹਿਣਾ ਇਸ ਮਾਮਲੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਕਹਿਣਾ ਚਾਹੋਗੇ ਅੱਜ ਜੋ ਆਪਾਂ ਕਾਰਵਾਈ ਕੀਤੀ ਹੈ?
ਇਹ ਬੀਬੀ ਵਾਲਾ ਚੌਂਕ ਬਠਿੰਡਾ, ਜੋ ਪੁਲ ਦੇ ਨੀਚੇ ਕਾਫੀ ਵਹੀਕਲ ਲੋਕ ਪਾਰਕ ਕਰਕੇ ਚਲੇ ਜਾਂਦੇ ਨੇ। ਉਹਨਾਂ ਨੂੰ ਕਾਫੀ ਵਾਰ ਬੇਨਤੀ ਕਰੀ ਹੈ ਵੀ ਇੱਥੇ ਤੁਸੀਂ ਵਹੀਕਲ ਪਾਰਕ ਨਾ ਕਰੋ, ਐਕਸੀਡੈਂਟ ਦਾ ਕਾਰਨ ਬਣਦੇ ਨੇ, ਚੋਰੀ ਦੇ ਵੀ ਹੋ ਜਾਂਦੇ ਨੇ ਤੇ ਹੋਰ ਵੀ ਬੜੀਆਂ ਦਿੱਕਤਾਂ ਆਉਂਦੀਆਂ ਲੋਕਾਂ ਨੂੰ ਆਉਣ ਜਾਣ ਦੇ ਵਿੱਚ। ਜੋ ਵਾਰ-ਵਾਰ ਬੇਨਤੀ ਕਰਨ ਤੇ ਇਹਨਾਂ ਵੱਲੋਂ ਕੋਈ ਤਵੱਜੋ ਨਹੀਂ ਦਿੱਤੀ ਗਈ। ਈਵਨ ਪੀਸੀਆਰ ਵਾਲੇ ਵੀ ਉਹਨਾਂ ਨੂੰ ਰੋਕਦੇ ਨੇ ਵੀ ਤੁਸੀਂ ਇੱਥੇ ਵਹੀਕਲ ਪਾਰਕ ਨਾ ਕਰੋ। ਜੋ ਕੱਲ੍ਹ ਇਸ ਬਾਰੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਤੇ ਐਸਐਸਪੀ ਸਰ ਦੇ ਜੀ ਨੂੰ ਦੇ ਵੀ ਧਿਆਨ 'ਚ ਲਿਆਂਦਾ। ਜੋ ਅੱਜ ਅਸੀਂ ਫਿਰ ਉੱਥੇ ਬਕਾਇਦਾ ਆਪਣੀ ਪੁਲਿਸ ਫੋਰਸ ਅਤੇ ਟੋ ਵੈਨ ਤੇ ਜੇਸੀਬੀ ਮਸ਼ੀਨ ਲੈ ਕੇ ਅਸੀਂ ਉੱਥੇ ਜਿਹੜੇ ਕੁਛ ਕੁੱਲ ਵੀ ਜਿਹੜੇ ਵਹੀਕਲ ਨੇ ਜਿਹੜੇ ਉੱਥੇ ਗਲਤ ਪਾਰਕ ਹੋਏ ਹੋਏ ਸੀਗੇ, ਐਕਟਿਵਾ ਕੁੱਲ ਪੰਦਰਾਂ ਨੇ, ਮੋਟਰਸਾਈਕਲ ਚੌਵੀ ਨੇ ਤੇ ਵੈਸਪਾ ਸਕੂਟਰ ਇੱਕ ਹੈ, ਪੰਜ ਫੋਰ ਵੀਲਰ ਨੇ, ਉਹ ਅਸੀਂ ਟੋ ਕਰਕੇ ਅਸੀਂ ਥਾਣੇ ਲੈ ਕੇ ਆਏ ਹਾਂ। ਜੋ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਅਸੀਂ ਉਹਦੇ ਉਹਦੇ ਅਕੋਰਡਿੰਗਲੀ ਅਸੀਂ ਕਰਾਂਗੇ।
ਕੌਣ ਲੋਕ ਨੇ ਜਿਹੜੇ ਉੱਥੇ ਆਪਾਂ ਪਾਰਕਿੰਗ ਕਰਕੇ ਚਲੇ ਜਾਂਦੇ?
ਦੇਖੋ, ਗੱਲ ਇਹ ਹੈ ਵੀ ਉੱਥੇ ਜਦੋਂ ਵੀ ਕਿਸੇ ਨੂੰ ਪੁੱਛੀਦਾ ਤਾਂ ਕੋਈ ਵੀ ਮਾਲਕ ਨਹੀਂ ਬਣਦਾ। ਹੁਣ ਵੀ ਉੱਥੇ ਕਾਫੀ ਹੱਦ ਤੱਕ ਅਸੀਂ ਦੇਖਿਆ ਵੀ ਇਹਦੇ ਕਿਹਦੇ ਵਹੀਕਲ ਨੇ, ਤਾਂ ਉਹਨਾਂ ਨੂੰ ਬੁਲਾ ਕੇ ਅਸੀਂ ਉਹਨਾਂ ਨੂੰ ਸਮਝਾ ਸਕੀਏ, ਬਟ ਕੋਈ ਨਹੀਂ, ਕਿਉਂਕਿ ਇਹ ਜ਼ਿਆਦਾਤਰ ਉਹ ਵਹੀਕਲਾਂ ਦੇ ਜਿਹੜੇ ਓਨਰਸ ਨੇ, ਇਹ ਆਪਣੇ ਵਹੀਕਲਾਂ ਨੂੰ ਇੱਥੇ ਪਾਰਕ ਕਰਕੇ ਲੰਬੀ ਦੂਰੀ 'ਤੇ ਜਿਵੇਂ ਇਸ ਤਰ੍ਹਾਂ ਪਟਿਆਲਾ, ਸੰਗਰੂਰ, ਚੰਡੀਗੜ੍ਹ ਵਗੈਰਾ ਚਲੇ ਜਾਂਦੇ ਨੇ ਤੇ ਦੇਰ ਨਾਈਟ ਤੱਕ ਉਹ ਵਾਪਸ ਨਹੀਂ ਆਉਂਦੇ। ਕਈ ਵਾਰ ਸਾਰੀ ਸਾਰੀ ਰਾਤ ਵੀ ਵਹੀਕਲ ਉੱਥੇ ਪਾਰਕ ਰਹਿੰਦੇ ਨੇ।
ਜਿਹੜੇ ਹੋਰ ਸ਼ਹਿਰ 'ਚ ਕਈ ਜਗ੍ਹਾ ਇਸ ਤਰ੍ਹਾਂ ਖੜੇ ਕਰ
ਬਿਲਕੁਲ ਚੈੱਕ ਕਰ ਰਹੇ ਹਾਂ ਅਸੀਂ। ਸਾਡੀਆਂ ਪੀ ਸੀ ਆਰ ਵੀ ਬੜੀ ਐਕਟਿਵ ਹੈ ਹੁਣ। ਸਾਡੇ ਜਿਵੇਂ ਸਾਡੇ ਧਿਆਨ 'ਚ ਪੀ ਸੀ ਆਰ ਵੱਲੋਂ, ਸਾਡੇ ਟ੍ਰੈਫਿਕ ਪੁਲਿਸ ਵੱਲੋਂ ਵੀ ਆਉਂਦਾ ਤਾਂ ਉੱਥੇ ਵੀ ਅਸੀਂ ਕਾਰਵਾਈ ਕਰਦੇ ਹਾਂ।
ਪਾਰਕਿੰਗ ਹੈਗਾ ਉੱਥੇ ਕਿ ਨਹੀਂ ਕੋਈ ਉੱਥੇ ਉੱਥੇ
ਨਹੀਂ, ਉੱਥੇ ਨਜ਼ਦੀਕ ਇੱਕ ਪ੍ਰਾਈਵੇਟ ਪਾਰਕਿੰਗ ਹੈ, ਬਟ ਉਹ ਪ੍ਰਾਈਵੇਟ ਪਾਰਕਿੰਗ 'ਚ ਗੱਡੀ ਪਾਰਕ ਕਰੋ, ਸੇਫ ਤਾਂ ਹੋਵੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਦਾ ਵੀ ਜਿਹੜੇ ਲੋਕ ਇੱਥੇ ਗੱਡੀਆਂ ਪਾਰਕ ਕਰਦੇ ਨੇ, ਉਹ ਪਾਰਕ ਨਾਲ ਆਮ ਪਬਲਿਕ ਨੂੰ ਵੀ ਦਿੱਕਤ ਆਉਂਦੀ ਹੈ ਅਤੇ ਕਈ ਵਾਰ ਐਕਸੀਡੈਂਟ ਦਾ ਕਾਰਨ ਬਣਦੇ ਨੇ, ਕਈ ਵਾਰ ਚੋਰੀ ਵੀ ਹੋ ਜਾਂਦੇ ਨੇ। ਸੋ ਕਿਰਪਾ ਕਰਕੇ ਸਾਡੀ ਜਿਹੜੀ ਬੇਨਤੀ ਹੈ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਵਹੀਕਲ ਲਾਉਣੇ ਬੰਦ ਕੀਤੇ ਜਾਣ।
ਹੁਣ ਤੁਹਾਡੇ ਵੱਲੋਂ ਇਹਨਾਂ ਤੇ ਆਪਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਬਾਉਂਡ ਕੀਤੀ ਹੈ ਕੀ ਕੀਤੀ ਹੈ?
ਹਾਂ, ਜੋ ਕਾਨੂੰਨ ਦੇ ਅਕੋਰਡਿੰਗ, ਜੋ ਟ੍ਰੈਫਿਕ ਰੂਲਸ ਦੇ ਮੁਤਾਬਕ ਹੈ, ਉਹਦੇ ਮੁਤਾਬਕ ਅਸੀਂ ਹੁਣ ਅਸੀਂ ਇਹਨਾਂ ਨੂੰ ਇਹਨਾਂ ਦੀ ਲਿਸਟ ਬਣਾ ਲਈ ਹੈ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਦੇ ਰਹਾਂਗੇ।